ਅੱਜ ਝਾੜੂ ਦੀ ਵਾਰੀ ਉਹਦੀ ਆ ਤੇ ਮੈਡਮ ਪਤਾ ਨਹੀਂ ਤੜਕੇ ਹੀ ਸੈਰ ਕਰਨ ਨਿਕਲ ਜਾਂਦੀ ਆ। ਪਖੰਡ ਬੜੇ ਕਰਦੀ, ਇੱਕ ਤੇ ਜਿੰਨੇ ਚਲਿੱਤਰ ਸਾਰੇ ਇਹਨੂੰ ਆਉਂਦੇ, ਰੱਬ ਨੇ ਸਾਰੇ ਇਹਦੇ ਚ ਪਾ ਤੇ। ਇੱਕ ਆਹ ਕੁੜੀਆਂ ਚੜੇਲਾਂ ਜਿਹੀਆਂ। ਤੇ ਦੱਸ, ਮੈਂ ਚੰਗਾ ਭਲਾ ਕਿਹਾ ਵੀ ਜਿੱਥੇ ਮੇਰੇ ਨਿਆਣੇ ਪੜ੍ਹਦੇ ਆ ਨਾ, ਉੱਥੇ ਪਾ ਦੇ। ਹੁਣ ਦੋ ਤਿੰਨ ਛੁੱਟੀਆਂ ਆ ਗਈਆਂ ਵਿੱਚ, ਸਿਆਪਾ ਜਿਹਾ ਖਲਾਰੇ ਪਾ ਛੱਡਤੀਆਂ। ਪੁੱਠੀ ਮੱਤ ਇੱਕ ਗੁਆਂਢਣ ਨੇ ਦੇ ਦਿੱਤੀ, ਚੱਲ ਸੈਰ ਕਰ ਆਇਆ ਕਰੀਏ, ਉਹਦੇ ਨਾਲ ਟਮਕਦੀ ਤੇ ਚੱਲ ਜਾਂਦੀ। ਹਾਂ, ਆ ਗਈ ਮੈਡਮ। ਆ ਫੜ ਝਾੜੂ।
ਬੜੀ ਔਖੀ ਲੈ।
ਝਾੜੂ ਲਾ, ਅੱਜ ਤੇਰੀ ਵਾਰੀ ਆ, ਮੇਰੀ ਨੀ ਗੀ। ਨਹੀਂ ਤੇ ਤੈਨੂੰ ਤੂੰ ਸੈਰ ਤੇ, ਤੈਨੂੰ ਕੀ ਪਤਾ, ਤੇਰੇ ਗੋਡੇ ਦੁਖਦੇ, ਤੜਕੇ ਸੈਰ ਤੇ ਚੱਲ ਜਾਨੀ ਤੂੰ।
ਤੇ ਤੂੰ ਵੀ ਆਪਣੇ ਗੋਡਿਆਂ ਨਾਲ ਚਲੇ ਜਾਇਆ ਕਰ, ਸੈਰ ਕਰਨ ਜਾਣੀ ਮੈਂ ਜਾਣੀ, ਤੈਨੂੰ ਕਾਹਦੀ ਤਕਲੀਫ ਹੁੰਦੀ?
ਪਰ ਕੰਮ ਕਰਕੇ ਜਾਇਆ ਕਰ ਕਿ ਨਾ। ਅੰਤਰਾ ਆਖਰਾਂ ਦੀ ਗਰਮੀ, ਗੋਡੇ ਗੋਡੇ ਸੂਰਜ ਚੜ੍ਹ ਆਇਆ, ਮੈਂ ਕੱਲੀ ਨੇ ਤੇਰਾ ਠੇਕਾ ਲਿਆ ਵਾ?
ਤੇ ਤੈਨੂੰ ਕਿਹਨੇ ਆਖਿਆ ਲਾ ਝਾੜੂ?
ਲਾ ਝਾੜੂ।
ਗੱਲਾਂ ਕਰਨ ਨੂੰ ਫੜ ਕੇ ਬੈਠੀ ਆ ਵੀ ਚੱਲ ਚਾਰ ਗੱਲਾਂ ਕਰ ਲੂੰ,
ਫਿਰ ਕੀ ਸਿਆਪਾ ਕਰਾਂ ਨਾ ਫਿਰ, ਉੱਤੋਂ ਤੇ ਦੁਪਹਿਰ ਚੜ੍ਹਦੀ ਜਾਂਦੀ ਏ।
ਬੰਨੇ ਵੀ ਲਾ ਇਹਨੂੰ ਕਰ।
ਤੇਰੇ ਵਰਗੀ ਤੇ ਮੁੜ ਕੇ ਰੋਜ਼ ਸਿਰ ਫੜ ਕੇ, ਕਦੀ ਲੱਤ ਫੜ ਕੇ ਪੈ ਜਾਂਦੀ ਤੇ ਕੰਮ ਮੁੜ ਕੇ ਮੈਨੂੰ ਕਰਨਾ ਪਿਆ ਤੇ ਫੇਰ।
ਵੇ ਕਰਮੋ, ਜੇ ਐਡੀ ਔਖੀ ਜਾਂ ਫਿਰ ਫੜਦੀ ਨਾ ਤੇ ਜਾਂ ਫਿਰ ਹੁਣ ਪੂਰਾ ਲਾ ਲਾ।
ਮੇਰੇ ਕੋਲ ਨਹੀਂ ਲੱਗਦਾ, ਮੈਂ ਕੱਲ ਲਾਇਆ ਨਾ, ਅੱਜ ਤੁਹਾਡੀ ਵਾਰੀ, ਚੁੱਪ ਕਰਕੇ ਤੇ ਲਾ ਲਓ। ਨਾਲੇ ਉਧਰ ਕੁੜੀ ਨੇ ਕਿੰਨਾ ਖਲਾਰਾ ਪਾਇਆ, ਬਾਲੀਆਂ ਕਈ ਕੁਛ। ਚੰਗਾ ਭਲਾ ਮੈਂ ਕਿਹਾ ਸੀ, ਜਿੱਥੇ ਮੇਰੇ ਨਿਆਣੇ ਪੜ੍ਹਦੇ ਨਾ, ਤੂੰ ਪੜ੍ਹਨੇ ਪਾ ਦੇ। ਪਤਾ ਨਹੀਂ ਕੁੜੀਆਂ ਤੋਂ ਕੀ ਘਰੇ ਕਰਾਉਣਾ ਤਾਂ ਤਿੰਨ ਛੁੱਟੀਆਂ ਆ ਗਈਆਂ ਤੇ ਕਿਤੇ ਹਰਲ ਹਰਲ ਕਰਦੀਆਂ ਫਿਰਦੀਆਂ।
ਤੇ ਤੈਨੂੰ ਦੁਖਦੀਆਂ ਨੀ?
ਦੁਖਦੀਆਂ ਨੇ।
ਹੈਂ? ਕੁੜੀਆਂ ਮੇਰੀਆਂ ਵਾ, ਹਰਲ ਹਰਲ ਕਰਦੀਆਂ, ਬਾਜ਼ੀਆਂ ਉਹਨਾਂ ਖਿਲਾਰਤੀਆਂ, ਕਿਤੇ ਮਿੱਟੀ ਘੱਟਾ ਵਾ, ਬਾਜ਼ੀਆਂ ਨਿਆਣਿਆਂ ਨੇ ਖੇਡਣਾ ਹੀ ਹੁੰਦਾ ਵਾ।
ਪਰ ਖਲਾਰਾ ਤੇ ਪਾਉਂਦੀਆਂ ਨਾ, ਕੰਮ ਕਰਨਾ ਨੀ ਗਾ।
ਜਿੰਨਾ ਤੇਰਾ ਘਰ, ਓਨਾ ਹੀ ਮੇਰਾ ਘਰ। ਖਲਾਰਾ ਪਾਉਣ, ਜੋ ਮਰਜ਼ੀ ਕਰਨ।
ਨਿਆਣੇ ਨੂੰ ਥੋੜਾ ਜਿਹਾ ਬਚ ਕੇ ਵੀ ਰੱਖਦਾ ਕਿ ਜ਼ਰੂਰੀ। ਫੜ ਬਾਲੀਆਂ ਜਿਹੀਆਂ ਤੇ ਅੰਦਰ ਰੱਖ ਆ, ਹੁਣ ਨਾ ਕੁੜੀਆਂ ਨੂੰ ਤਾਂ ਖਲਾਰਾ ਵਾ, ਪੋਚੇ ਲਾਉਣੇ।
ਕੁੜੀਆਂ ਨੇ ਖੇਡਣਾ ਵਾ ਅਜੇ।
ਖੇਡਣਾ ਕੁੜੀਆਂ ਨੇ।
ਦਬਾ ਦਬ ਰੱਖ ਦੇ, ਖੇਡਣਾ ਕਦੀ। ਆਪਦੇ ਭਾਵੇਂ ਸਾਰੇ ਉੱਤੋਂ ਐ ਛੱਤਾਂ ਪੁੱਟਣ ਤੱਕ ਜਾਣ, ਉਹ ਨਹੀਂ ਇਹਨੂੰ ਦਿਖਦੇ। ਮੇਰੀਆਂ ਕੁੜੀਆਂ ਬੜੀਆਂ ਦਿਖਦੀਆਂ।
ਐਵੇਂ ਨਾ ਬਹੁਤਾ ਰੌਲਾ ਨਾ ਪਾਇਆ ਕਰ, ਜੇ ਮਾੜਾ ਜਿਹਾ ਕੁਛ ਕਹਿ ਦਈਏ ਤੇ ਤਾਲੂ ਤੇ ਚੜ੍ਹਦੀ ਆਉਣੀ ਤੂੰ।
ਚੜ੍ਹਨਾ ਨੀ ਗਾ। ਜੇ ਤੂੰ ਬਿਨਾਂ ਮਤਲਬ ਦਾ ਝਾੜੂ ਫੜ ਕੇ ਬੈਠੀ, ਤੈਨੂੰ ਕਿਹਨੇ ਆਖਿਆ ਵੀ ਝਾੜੂ ਫੜ, ਮੈਂ ਆਪੇ ਲਾ ਲੈਂਦੀ।
ਸਵੇਰ ਦੀ ਅੰਤਰਾ ਚਾਹ ਪੀ ਕੇ ਤੇ ਤੂੰ ਜਿਉਂ ਨਿਕਲੀ, ਅੰਤਰਾ ਇੰਨਾ ਚਿਰ ਸੈਰ ਤੇ ਲੱਗ ਜਾਂਦਾ ਵਾ, ਘੰਟਾ ਘੰਟਾ, 2-2 ਘੰਟੇ ਸੈਰਾਂ ਤੇ ਤੇਰੇ ਲੱਗ ਜਾਂਦੇ।
ਮੈਂ ਤੇ ਜਾਇਆ
ਤੜਕੇ ਲੋਕੀ ਗੁਆਂਢੀਆਂ ਘਰ ਜਾ ਜਾ ਤੇ ਚੁਗਲੀਆਂ ਕਰਦੀ ਰਹਿੰਦੀ, ਤੜਕੇ ਢਿੱਡ ਹੌਲੇ ਕਰ ਆਉਣੀ।
ਤੂੰ ਵੀ ਕਰ ਆਇਆ ਕਰ, ਤੇਰੇ ਤੋਂ ਤੁਰਿਆ ਨਹੀਂ।
ਮੈਨੂੰ ਨੀ ਇਹੋ ਜਿਹੀ ਆਦਤ ਤੇ ਨਾ ਮੈਂ ਜਾਣਾ ਹੀ।
ਮੈਂ ਆਪਣੇ ਗੋਡਿਆਂ ਨਾਲ ਜਾਂਦੀ, ਪੈਰਾਂ ਨਾਲ ਜਾਂਦੀ, ਤੂੰ ਆਪਣਿਆਂ ਨਾਲ ਜਾਣਾ।
ਚੱਜ ਨਾਲ ਲਾਓ, ਮੁੜ ਕੇ ਮੈਂ ਪੋਚੇ ਲਾਉਣ ਲੱਗਿਆ ਮੈਂ ਕਿਰਕ ਆਉਂਦੀ, ਮੇਰੇ ਸਫਾਈ ਨਹੀਂ ਆਉਂਦੀ। ਉਹ ਤਰ੍ਹਾਂ ਪੂੰਝੇ ਜਿਹੇ ਲਾ ਦਿੰਦੇ ਜੇ, ਲੱਕ ਤੁਹਾਡਾ ਨੀਵਾਂ ਨਹੀਂ ਹੁੰਦਾ, ਦੁਖਦਾ ਵਾ। ਆਹ ਕੁੜੀਆਂ ਨੇ ਤੇਰਾ ਤਾਰਾਂ ਤੋਂ
ਕਰ ਮੰਮੀ, ਮੈਂ ਕੋਈ ਕਮਲੀ ਸਿੱਧੜੀ ਨਹੀਂ ਗੀ ਜਿਹਨੂੰ ਤੂੰ ਗੱਲਾਂ ਕਰਦੀ, ਝਾੜੂ ਨਹੀਂ ਲਾਉਣਾ ਆਉਂਦਿਆ।
ਚੁੰਡੀਆਂ ਵੀ ਤਾਰਾਂ ਤੋਂ ਲਾਹ ਲਾਹ ਤੇ ਸੁੱਟੀ ਜਾਂਦੀਆਂ। ਕੱਲ੍ਹ ਨੂੰ ਫੇਰ ਆਖੂਗੀ, "ਭਾਈ ਆਇਆ, ਲੈ ਲਾ ਪੱਤਾ ਚੁੰਡੀਆਂ ਦਾ।"
ਤੂੰ ਤੇਰੇ ਪੇਕਿਆਂ ਕੋਲੋਂ ਲੈਣੀਆਂ ਵਾ? ਸਾਂਝੇ ਘਰੋਂ ਲੈਣੀਆਂ ਵਾ?
ਜ਼ਰੂਰੀ ਖਰਚਾ ਨਜਾਇਜ਼ ਘਰੇ ਕਰੀ ਜਾਣਾ, ਬਕਵਾਸ ਜਿਹਾ ਕਰੀ ਜਾਨੀ।
ਆਪ ਤੂੰ ਜੋ ਕਰਨਾ ਮਰਜ਼ੀ ਕਰ ਲੈ, ਤੇ ਜਦੋਂ ਮੈਂ ਕਰਨ ਲੱਗਦੀ ਉਦੋਂ ਤੈਨੂੰ ਨਜਾਇਜ਼ ਦਿਖਦੇ ਨੇ। ਮੈਂ ਗੁਆਂਢੀਆਂ ਘਰੇ ਲਾਹ ਕੇ ਸੁੱਟ ਆਈ ਆਂ। ਗੱਲਾਂ ਕਿੰਨੀਆਂ ਆਉਂਦੀਆਂ ਇਹਨੂੰ।
ਹੁਣ ਬਾਲਟੀ ਨੂੰ ਕਿੱਥੇ ਪੱਛੀ ਲਾਈ ਆ, ਪੋਚੇ ਲਾਵਾਂ?
ਪੋਚੇ ਤੂੰ ਲਾਉਂਦੀ ਕਿ ਮੈਂ ਲਾਉਂਦੀ?
ਤੇ ਜਦੋਂ ਕੱਲ੍ਹ ਹਵੇਲੀ ਨਹੀਂ ਫੜ ਕੇ ਲਗਾਈ ਤੂੰ? ਹਵੇਲੀ ਤੇ ਲੈ ਕੇ ਗਏ ਜੀ, ਮੁੜ ਕੇ ਸਬਜ਼ੀ ਜਦੋਂ ਤੋੜਨ ਗਏ, ਮੈਂ ਤਾਂ ਉਦੋਂ ਬਾਅਦ ਬਾਲਟੀ
ਤੇ ਨਹੀਂ, ਮੈਂ ਭਾਂਡਿਆਂ, ਹਵੇਲੀ ਜਾ ਕੇ ਭਾਂਡਿਆਂ ਵਾਲੇ ਭਾਈ ਨੂੰ ਵੇਚ ਆਈ ਆਂ। ਹੈਂ? ਘਰੇ ਹੀ ਉਹ, ਇੱਥੇ ਕਿਤੇ ਵੇਖ ਲਾ।
ਨਹੀਂ ਲੱਭਣ ਦੀ ਤੇ ਤਾਂ ਹੀ ਪੁੱਛਿਆ, ਨਹੀਂ ਤੇ ਤੈਨੂੰ ਡੂਮਣੇ ਨੂੰ ਛੇੜ ਕੇ ਮੈਂ ਕੀ ਲੈਣਾ ਵਾ?
ਆਹੋ ਨਾ, ਤੈਨੂੰ ਭੂੰਡਾਂ ਦੀ ਖੱਖਰ ਨੂੰ ਮੈਂ ਛੇੜਨਾ।
ਰੌਲਾ ਹੀ ਪਾਉਣ ਸਿੱਖੀ ਬਸ, ਪਾ ਲਾ ਜਿੰਨਾ ਮਰਜ਼ੀ। ਹੁਣ ਤੇਰਾ ਰੌਲਾ ਹੀ ਪਾਉਣ ਸਿੱਖੀ, ਜਿੰਨਾ ਮਰਜ਼ੀ ਪਵਾ ਲਓ। ਮਾੜਾ ਜਿਹਾ ਝਾੜੂ ਤੋਂ ਕਹਿ ਤਾ ਤੇ ਕਿੱਦਾਂ ਭੁੜਕੀ।
ਜੇ ਕਰਮ ਕੰਮ ਕਰਨਾ ਤੇ ਇੱਧਰ ਨੂੰ ਕਰ, ਬੁੜ ਬੁੜ ਕਰਨ ਦੀ ਕੋਈ ਲੋੜ ਨਹੀਂ। ਮੇਰਾ ਕੰਮ ਤੇ ਕੋਈ ਨਹੀਂ ਕਰਕੇ ਦੇ ਜਾਂਦਾ ਵੀ ਤੇਰੇ ਤੋਂ ਮੈਂ ਰੋਹਬ ਪਵਾਵਾਂ। ਮੈਂ ਆਪਣਾ ਕੰਮ ਆਪ ਹੀ ਕਰਦੀ ਹਾਂ।
ਬੜਾ ਆਪ ਕੰਮ ਕਰਦੀ, ਕੰਨੀ ਜਿਹੀ ਖਿਸਕਾ ਕੇ ਜਿਉਂ ਘੰਟਾ ਘੰਟਾ, ਡੇਢ ਡੇਢ ਘੰਟਾ ਜਾਂਦੀ, ਉਹ ਤੂੰ ਆਪ ਹੀ ਕਰਦੀ।
ਤੇ ਤੈਨੂੰ ਇਹ ਕੀ ਦੁਖਦਾ ਵਾ? ਤੂੰ ਵੀ ਤਾਂ ਹੁਣੇ ਚਾਹ ਪੀ ਕੇ ਉੱਠੀ ਆਂ ਤੇ ਮੈਂ ਤੜਕੇ ਉੱਠ ਕੇ ਸੈਰ ਨੂੰ ਚਲੀ ਗਈ। ਇਹਦੇ ਵਿੱਚ
ਮੈਂ ਹੁਣ ਉੱਠੀ, ਮੈਂ ਚਾਹ ਬਣਾਈ, ਆਟਾ ਗੁੰਨਿਆ, ਅੰਦਰਾਂ ਚੋਂ ਝਾੜੂ ਲਾਇਆ, ਆ ਬਾਹਰ ਹੀ ਰਹਿ ਗਿਆ। ਰੋਜ਼ ਸ਼ਹਿਰ ਜਾਂਦੀ, ਆਖਾਂ ਪੋਚਾ ਲੈ, ਪੋਚਾ ਵੀ ਨਹੀਂ ਲਿਆਉਂਦੀ। ਸ਼ਹਿਰ ਜਾਣ ਨੂੰ ਆਪ ਭੁੜਕ ਕੇ ਤਿਆਰ ਹੋ ਜਾਂਦੀ। ਅੰਨ੍ਹੀ ਹੋਈ ਆ, ਸਾਰਾ ਮੇਰਾ ਪੋਚਾ ਖਰਾਬ ਕਰ ਦਿੱਤਾ, ਹੈਂ? ਤੈਨੂੰ ਪਤਾ ਨਹੀਂ ਲੱਗਦਾ ਕਿ ਅੰਨ੍ਹੀ ਹੋਈ ਆ? ਸਾਰਾ ਮੇਰਾ ਪੋਚਾ ਖਰਾਬ ਕਰਤਾ, ਚੜੇਲ ਜਿਹੀ।
ਤੇ ਤੂੰ ਕੌਣ ਆ ਵੀ ਮਾਰਨ ਵਾਲੀ ਮੇਰੀ ਕੁੜੀ ਨੂੰ, ਹੈਂ?
ਨਹੀਂ ਮਾਰਨਾ।
ਬਿਨਾਂ ਮਤਲਬ ਤੋਂ ਚਿੜਚਿੜੀਆਂ ਛੇੜਨ ਡਈ ਸਵੇਰ ਦੀ ਤੈਨੂੰ।
ਤੇ ਤੂੰ ਅੰਨ੍ਹੀ ਹੋਈ ਆ, ਉਹ ਪੋਚੇ ਮੈਂ ਲਾਉਂਦੀ ਉੱਤੇ ਚੜ੍ਹਨ ਡਈ, ਤੈਨੂੰ ਨਹੀਂ ਪਤਾ ਲੱਗਦਾ ਗਾ? ਤੇ ਅੱਧੇ ਦਿਨ ਆ ਕੇ ਤੂੰ ਪਹਿਲਾਂ ਕੰਮ ਕਰਨ ਡਈ।
ਹੋਰ ਤੂੰ ਕੋਈ ਕੰਮ ਨਹੀਂ ਕੀਤਾ ਤੇ ਦਬਾ ਦਬ ਤੂੰ ਪੋਚੇ ਬਹਿ ਪਈ ਆਂ ਲਾਉਣ, ਲੜਾਈ ਪਾਉਣ ਨੂੰ।
ਮੇਰੇ ਕੋਲ ਨਹੀਂ ਧੁੱਪੇ ਲੱਗਦੇ, ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਮੈਂ ਕੰਮ ਕਰਨ ਡਈ।
ਨਿਆਣੇ ਹੁੰਦੇ ਆ, ਉਦੋਂ ਤੋਂ ਵਿੱਚੇ ਭੁੜਕਦੇ ਫਿਰਦੇ, ਮੈਂ ਤੇ ਕਦੇ ਚਪੇੜ ਮਾਰੀ ਨਹੀਂ।
ਪੋਚੇ ਮੈਂ ਲਾਉਂਦੀ ਆ ਨਾ, ਤੇ ਤੂੰ ਤੇ ਨਹੀਂ ਨਾ ਲਾਉਂਦੀ।
ਅੱਛਾ, ਤੂੰ ਲਾਉਂਦੀ ਪੋਚੇ ਤੇ ਤੇਰੇ ਨਿਆਣੇ ਭੁੜਕਦੇ ਫਿਰਨ, ਕੋਈ ਚੱਕਰ ਨਹੀਂ।
ਮੇਰੇ ਨਿਆਣੇ ਨਹੀਂ ਭੁੜਕਦੇ।
ਨਾ, ਨਾ, ਤੇਰੇ ਨਿਆਣੇ ਕਾਹਨੂੰ ਭੁੜਕਦੇ, ਉਹ ਤਾਂ ਇੰਨੇ ਜੰਮਦੇ ਹੀ ਸਿਆਣੇ ਸੀਗੇ।
ਤੇ ਹੋਰ ਸਿਆਣੇ ਹੀ ਤੇ ਇਹਦੇ ਨਾਲ ਤਾਂ ਸਿਆਣੇ ਹੀ ਆ।
ਮੂੰਹ ਸੰਭਾਲ ਕੇ ਗੱਲ ਕਰੀਂ। ਚੱਲ ਆ, ਤੂੰ ਰੋਣਾ ਨਹੀਂ ਪੁੱਤ, ਚੱਲ ਆ ਤੂੰ ਖੇਡ, ਇਹ ਡੱਕ ਕੇ ਵਿਖਾਵੇ, ਇਹਦਾ ਘਰ ਨਹੀਂ ਗਾ, ਤੂੰ ਖੇਡ ਜਿੱਦਾਂ ਮਰਜ਼ੀ।
ਬਹੁਤੀ ਨਾ ਭੂਏ ਨਾ, ਵੇਖ ਲਾ, ਲਿਬੜੇ ਪੈਰ ਲੈ ਕੇ ਆਈ ਜਾਂਦੀ ਕੁੜੀ।
ਚੱਲਣਾ ਨਹੀਂ ਗਾ।
ਨਾਲ ਤੁਸੀਂ ਵੀ ਚੱਪਲਾਂ ਲੈ ਕੇ ਚੜ੍ਹੀ ਜਾਂਦੇ ਹੋ।
ਤੈਨੂੰ ਕਿਹਨੇ ਆਖਿਆ 10 ਮਿੰਟ ਰੁਕ ਕੇ, ਏਦਾਂ ਹੀ ਤੇ ਤੂੰ ਗੱਡਾ ਧੱਕਣਾ ਦਵਾ ਦਵ ਜਿਹੜਾ ਤੜਕੇ ਪੋਚੇ।
ਮੇਰੇ ਕੋਲੋਂ ਧੁੱਪੇ ਨਹੀਂ ਪੋਚੇ ਲੱਗਦੇ ਦੀਦੀ, ਮੈਂ ਤੈਨੂੰ ਪਹਿਲਾਂ ਵੀ ਪੰਮੋ ਕਿਹਾ ਵਾ।
ਅਸੀਂ ਤੇ ਫਿਰ ਏਦਾਂ ਹੀ ਤੁਰਨਾ, ਪੈਰ ਤਾਂ ਲਾ ਕੇ ਸਿਰ ਤੇ ਰੱਖ ਨਹੀਂ ਲੈਣਾ।
ਚੱਲ ਮੈਂ ਇੱਕ ਵਾਰੀ ਲਾ ਦੇਣੀ, ਪਿਆ ਤੇ ਪਿਆ ਰਵੇ ਕੰਮ, ਮੈਂ ਵੀ ਵਾਰੀ ਵਾਰੀ ਲਾਉਣੇ।
ਵੱਡੀ ਸਫਾਈ ਵਾਲੀ ਆ ਗਈ, ਤੂੰ ਹੀ ਰਹਿ ਗਈ ਏ ਸਫਾਈ ਵਾਲੀ।
ਹਾਂ, ਮੈਂ ਹੀ ਰਹਿ ਗਈ ਬਸ।
ਦੂਜੇ ਤੇ ਕੁਚੱਜੇ ਹੀ ਹੋ ਗਏ ਨਾ। ਆ ਬਾਕੀ ਕੰਮ ਨਹੀਂ ਵੇਖਣਾ ਵੀ ਕੋਈ ਕਿਤੇ ਦਵਾ ਦਵ ਥੱਲੇ ਪੋਚਾ ਘਸਾ ਦੇਣਾ ਵੀ ਮੈਂ ਵਿਹਲੀ ਹੋ ਜਾਂ। ਪਰੇ ਲੰਮੇ ਪੈ ਜਾਂ ਬਸ ਦਵਾ ਦਵ ਘਸਾ ਕੇ।
ਪਰੇ ਹੋ ਜਾ, ਮੈਂ ਲੱਤਾਂ ਦੇ ਵਿੱਚ ਪੋਚਾ ਮਾਰ ਕੇ ਸੁੱਟ ਦੂੰਗੀ। ਜਾ ਚੱਲ ਜਾ।
ਤੇਰੀ ਜ਼ਬਾਨ ਜ਼ਿਆਦੀ ਵੱਧਦੀ ਜਾਂਦੀ ਤੇਰੀ, ਤੂੰ ਲੜਾਈਆਂ ਭਾਲਦੀ ਆ ਬਿਨਾਂ ਮਤਲਬ ਤੋਂ ਹੀ। ਕਿੱਡੀ ਇਹਦੀ ਜ਼ਬਾਨ ਵੱਧ ਗਈ ਅਸਲੋਂ।
ਚੱਲ ਜਾ, ਚੱਲ ਜਾ, ਮੇਰੇ ਕੋਲ ਗੁੱਸਾ ਚੜ੍ਹ ਗਿਆ ਤਾਂ ਮੈਂ ਧੱਕਾ ਧੁੱਕਾ ਖਾਏਂਗੀ।
ਤੂੰ ਮਾਰ ਕੇ ਤਾਂ ਵਿਖਾ ਕੇ ਫਿਰ ਮੈਂ ਸਿੱਧਿਆਂ ਵੇਖੀਂ ਕਿਵੇਂ ਕਰ।
ਤੇਰਾ ਡਰ ਮਾਰਿਆ ਮੈਨੂੰ। ਪੁੱਟੀਆਂ ਪਿੱਟੀਆਂ ਦੀ ਪੜੀ, ਸਗੋਂ ਚੱਪਲਾਂ ਲੈ ਲੈ, ਪੈੜ ਲੈ ਲੈ ਜਾਂਦੀ ਆ ਆਪਣੇ, ਭੈੜੀ ਚੰਦਰੀ ਜੀ। ਹੁਣ ਗਿੱਲੇ ਪੋਚੇ ਲਾਈ ਨਾ ਤੇ ਤੂੰ ਹਿਸਾਬ ਲਾ ਲਈਂ, ਤੈਨੂੰ ਮੈਂ ਦੱਸਾਂ, ਮੈਂ ਅੱਜ ਲਿਹਾਜ਼ ਨਹੀਂ ਰੱਖਣਾ, ਭਾਵੇਂ ਮੈਂ ਗੁੱਤੋ ਗੁੱਤੀ ਨਾ ਹੁੰਦੀਆਂ ਹੋਈ।
ਨਹੀਂ, ਅਜੇ ਤੇਰਾ ਪੋਚਾ, ਪਿਓ ਪੋਚਾ ਤੇਰਾ ਗਾੜੀ ਵਿੱਚ ਝਾੜੂ ਤੇ ਲੱਗਾ ਨਹੀਂ ਤੇ ਪੋਚਿਆਂ ਨੂੰ ਤੂੰ ਦਵਾ ਦਵ ਮੱਤ ਦੇ ਨਹੀਂ, ਉਹ ਝਾੜੂ ਲੱਗਣ ਵਾਲਾ ਉੱਤੇ ਦਾ।
ਮੇਰੇ ਪਿਓ ਤੇ ਨਾ ਜੇ, ਮੈਂ ਤੈਨੂੰ ਦੱਸਾਂ, ਮੈਂ ਮਾਰ ਦੂੰਗੀ ਫੜ ਕੇ।
ਕਿਉਂ ਨਾ ਜਾਵਾਂ ਤੇਰੇ ਪਿਓ ਤੱਕ? ਹੈਂ?
ਮੇਰੇ ਤੱਕ ਨਾ ਕਰ, ਮੇਰੇ ਪੇਕਿਆਂ ਤੱਕ ਨਾ ਜਾਇਆ ਕਰ।
ਤੇ ਤੇਰੇ ਪਿਓ ਤੱਕ ਨਾ
ਮੈਂ ਤੇਰੇ ਪਿਓ ਕੋ ਨਾ, ਤੇਰੀ ਮਾਂ ਆਪਣੀ, ਤੂੰ ਮੇਰਾ ਪਿਓ ਕੇ
ਤੂੰ ਕੀ ਨਹੀਂ ਪਾਉਂਦੀ, ਤੂੰ ਤਾਂ ਸਭ ਕੁਛ ਛੱਡਦੀ ਕੱਖ ਨਹੀਂ, ਤੂੰ ਨਿਆਣਿਆਂ ਤੱਕ ਨਹੀਂ ਛੱਡਣ ਡਈ।
ਮੈਂ ਨਿਆਣਿਆਂ ਤੱਕ ਹੀ ਆ ਨਾ, ਮਾਂ ਪਿਓ ਤੇ ਨਹੀਂ ਨਾ। ਚੱਲ ਜਾ, ਮਾਰੂੰਗੀ ਰੱਖ ਕੇ ਝਾੜੂ।
ਤੂੰ ਮਾਰ ਕੇ ਵਿਖਾ ਤੇਰੀ ਕਿੱਡੀ ਤੇਰੇ ਹੱਥ ਵਿੱਚ, ਤੂੰ ਮਾਰ ਕੇ ਵਿਖਾ ਲੈ ਮੈਨੂੰ ਕੋਈ।
ਆ ਜਾ, ਚੱਲ ਜਾ ਇੱਥੋਂ, ਚੱਲ ਜਾ, ਦਫਾ ਹੋ ਜਾ ਇੱਥੋਂ।
ਹਾਂ, ਨੀ ਕਿੱਡੀ ਹਲਕੀ, ਨੀ ਕਿੱਡੀ ਇਹ ਵਿਗੜ ਗਈ, ਨੀ ਇਹਦੇ ਚ ਕਿੰਨਾ ਜ਼ੋਰ ਆ। 10-10 ਲੰਗਰ ਖਾਂਦੀ ਆ।
ਖਾਂਦੀ।
ਜਾ ਸੈਰ ਸੂਰ ਤੇ ਭੈਣਾ ਜਾਇਆ ਕਰ।
ਤੂੰ ਜਾ।
ਤੇਰੇ ਮੁਕਾਬਲੇ ਦੇ ਵੀ ਮੈਂ ਤਾਂ ਹੀ ਤੂੰ ਜ਼ੋਰ ਵਿਖਾਉਂਦੀ ਆ ਤੇ ਮੈਂ ਜੋਰੀ ਆ।
ਵਿਖਾਉਂਦੀ, ਤੇਰੇ ਵਰਗੀ ਨੂੰ ਤਾਂ ਮੈਂ ਇੱਕ ਲੱਤ ਥੱਲੇ ਨਿਕਲ। ਮੈਂ ਕਿਉਂ ਜਾਵਾਂ ਸੈਰ ਤੇ? ਨਹੀਂ ਜਾਂਦੀ। ਖਾਨੀ ਰੋਟੀਆਂ, ਤੇਰਾ ਢਿੱਡ ਦੁਖਦਾ, ਆਟਾ ਮੈਂ ਗੁੰਨ੍ਹਾਂ, ਪਕਾਵਾਂ ਮੈਂ, ਜਿੰਨੀਆਂ ਮਰਜ਼ੀ ਖਾਵਾਂ, 10 ਦੀਆਂ ਭਾਵੇਂ 15
ਚੜ੍ਹ ਕੇ ਬੈਠੀ ਰਹਿੰਦੀ ਆ, ਝਾੜੂ ਤੇ ਤੇਰੇ ਕੋਲ ਲੱਗਾ ਨਹੀਂ 2 ਮਿੰਟ ਚ, ਉੱਥੇ ਸੁੱਟ ਕੇ ਬਹਿ ਗਈ ਆ।
ਜਦੋਂ ਵਾਰੀ ਬੰਨ੍ਹੀ ਤੇ ਵਾਰੀ ਸਿਰ।
ਆ ਜਦੋਂ 10-10 ਦਿਨ ਮੰਜੇ ਤੇ ਲੰਮੇ ਪੈ ਜਾਂਦੀ, ਉਦੋਂ ਕੌਣ ਕਰਦਾ? ਮੈਂ ਤੇ ਕਦੀ ਆਖਿਆ ਨਹੀਂ।
ਤੂੰ ਤੇ ਕਦੀ ਬਿਮਾਰ ਹੀ ਨਹੀਂ ਹੋਈ ਕਿ ਮੈਂ ਹੁੰਨੀ, ਤੂੰ ਤੇ ਕਦੀ ਹੋਈ ਨਹੀਂ।
ਆ ਵਿੱਚ ਪਾਣੀ ਤੇ ਪਾ ਲਾ, ਨਾਸਾਂ ਡੋਬਣ ਜੋਗਾ ਤੂੰ ਪਾਣੀ ਨਹੀਂ ਪਾਇਆ ਵਿੱਚ ਘੋਟਾ, ਪੂਰਾ ਪੋਚਾ ਘਸਾਈ ਜਾਨੀ ਆ।
ਡੋਬ ਕੇ ਵੇਖ ਭਲਾ ਡੁੱਬਦੀਆਂ,
ਤੂੰ ਡੋਬ, ਪਾਣੀ ਤੂੰ ਪਾਉਂਦੇ ਕਿ ਮੈਂ ਪਾਉਂਦੀ ਆ? ਪੋਚਾ ਇਹਦੇ ਚ ਕੀ ਡੁੱਬਣਾ ਵਾ?
ਜੋ ਮੇਰਾ ਪੋਚਾ ਵੇਖ ਲੈ ਲਿਸ਼ਕਣ ਡਿਆ।
ਤੂੰ ਇਹ ਵੀ ਕਲੇ ਦਾ ਮੁੱਢ ਜਿਹਾ ਫੜਿਆ ਵਾ ਪੋਚਾ ਵੀ ਕੋਈ ਲੰਘੇ ਤੇ ਮੈਂ ਕਲੇ ਪਾਵਾਂ। ਮੈਂ ਕਿਹਾ ਅੱਜ ਪਤਾ ਜੋ ਇਹਦੀਆਂ ਕੁੜੀਆਂ ਘਰੇ ਅੱਜ ਤੱਕ ਤੜਕੇ ਹੀ 7 ਵਜੇ ਪੋਚਾ ਲੱਗ ਗਿਆ, ਓਦਾਂ ਤੇਰਾ 9-9 ਵਜੇ ਪੋਚਾ ਲੱਗਦਾ।
ਲਾਉਣਾ ਨਹੀਂ ਮੈਂ? ਕੁੜੀਆਂ ਨੂੰ ਘਰ ਬਹਾਇਆ ਕਰ ਚੱਜ ਨਾਲ ਇੱਕ ਥਾਂ।
ਐਵੇਂ ਤੇ ਚੱਲ ਔਖੀ ਆ ਨਾ, ਅੱਡ ਹੋ ਜਾ।
ਬਹੁਤੀਆਂ ਭੂਏ ਨਾ ਚੜ੍ਹਾ।
ਮੈਂ ਕਿਉਂ ਅੱਡ ਹੋਵਾਂ? ਨਹੀਂ ਹੁੰਦੀ ਮੈਂ ਅੱਡ।
ਕਿਉਂ ਨਾ ਹੋਵੇਂ?
ਨਹੀਂ ਹੁੰਦੀ ਮੈਂ। ਜਾ ਜਿੱਥੇ ਮਰਜ਼ੀ ਲਾ ਲਾ ਜ਼ੋਰ।
ਐਵੇਂ ਦਾ ਕੰਮ ਨਹੀਂ ਬਣਨਾ ਜਿੱਦਾਂ ਦਾ ਤੂੰ ਭਾਲਦੀ ਐ।
ਅੱਡ ਤੂੰ ਤੇ ਆਨੀ ਖੁੱਲੀਆਂ ਡਾਰਾਂ ਮੈਨੂੰ ਮਿਲਣ ਤੇ ਜੋ ਮੈਂ ਮਰਜ਼ੀ ਕਰਦੀ, ਪਰ ਮੈਂ ਨਹੀਂ ਅੱਡ ਹੁੰਦੀ, ਜਾ ਜਿੱਥੇ ਮਰਜ਼ੀ
ਵੱਡੀ ਤੈਨੂੰ ਚੱਜ ਵਾਲੀ ਨੂੰ। ਕੰਮ ਤੈਨੂੰ ਕੋਈ ਜਦੋਂ ਨਵੀਂ ਵਿਆਹੀ ਆਈ ਕਰਨਾ ਨਹੀਂ ਆਉਂਦਾ।
ਆਹ ਤੂੰ ਸਿਖਾਏ ਸੀ ਨਾ ਕੰਮ ਤੇ ਮੈਨੂੰ, ਤੈਨੂੰ ਬੜੇ ਲੱਖਣ ਨੇ। ਰੋਟੀਆਂ ਲਾਹੁਣੀਆਂ ਤੇਰੀ ਵਿੰਗੀਆਂ ਟੇਢੀਆਂ ਜਿਹੀਆਂ, ਜਿੱਦਣ ਕਿਤੇ ਲਾਹ ਦਵੇਂ। ਲੱਖਣ ਵਾਲੀ ਵੱਡੀ ਆ ਗਈ। ਝਾੜੂ ਲਾ ਸਾਈਡ ਦੇ, ਜਿਹੜਾ ਥੋੜਾ ਪੋਚਾ ਰਹਿ ਗਿਆ ਲਾ ਦਾਂ।
ਤੇ ਕੰਨ ਤੇ ਇੰਨੇ ਖਾਈ ਜਾਂਦੀ ਕੁਰ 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 ਕੁਰ, ਤੇ ਸਵਾਹ ਝਾੜੂ ਲੱਗਣਾ, ਪੋਚਾ ਤਾਂ ਤੂੰ ਨਾ ਕਰਨ ਡਈ, ਇੱਦਾਂ ਹੀ ਘਸਾ ਦੇ ਉੱਤੋਂ ਦੀ। ਲਾ ਦੇ ਦਵਾ ਦਵ।
ਨਹੀਂ, ਤੂੰ ਤੇ ਬੜੀ ਸ਼ਰੀਫ ਏ। ਛੱਡ ਛੱਡ ਪੋਚੇ ਤੇ ਮੇਰੇ ਨਾਲ ਘੁਲਣਾ ਆਉਂਦਾ ਹੀ ਆ। ਤੂੰ ਸ਼ਰੀਫ ਆ?
ਤੇ ਤੂੰ ਆਪਦੀ ਜ਼ਬਾਨ ਨੂੰ ਲਗਾਮ ਦੇ ਨਾ ਪਹਿਲਾਂ ਫਿਰ।
ਛੇਤੀ ਕਰ, ਮੇਰੇ ਧੁੱਪੇ ਕੰਮ ਨਹੀਂ ਹੁੰਦਾ, ਮੈਂ ਵੀ ਪੋਚੇ ਲਾਉਣੇ।
ਬਹੁਤ ਹੁੰਦੇ ਹੀ ਆ ਤੂੰ।
ਨਾਲੇ ਆਪਣੀਆਂ ਕੁੜੀਆਂ ਨੂੰ ਸਮਝਾ ਦੀਂ, ਬਾਹਰ ਖੇਡਣ ਦੀਆਂ ਲਿਬੜੀਆਂ ਨੇ, ਫਿਰ ਮੈਂ ਭੰਨ ਦੇਣੀਆਂ ਈ।
ਤੂੰ ਭੰਨ ਕੇ ਵਿਖਾਈਂ ਇੱਥੇ ਖੇਡਣ ਦੀਆਂ। ਉਹ ਨਾ ਵੀ ਖੇਡਣਗੀਆਂ, ਮੈਂ ਹੁਣ ਆਪ ਸੱਦ ਕੇ ਲਿਆਉਂਗੀ, ਇੱਥੇ ਖੇਡੋ ਉਹ। ਡੱਕ ਕੇ ਵਿਖਾਵੀਂ ਤੂੰ। ਗੱਲਾਂ ਹੁੰਦੀਆਂ ਇਹ।
ਰੋਟ ਲੰਗਰ ਲਾਵਾਂ, ਇਹਨੇ ਤਾਂ ਉਹ ਵੀ ਨਹੀਂ ਲਾਹੁਣਾ ਮੈਡਮ ਨੇ। ਹਾਂ ਨੀ, ਆਹ ਤੇ ਖਿੱਲਰੀ ਪਈ। ਨੀ ਇਹਨੂੰ ਕੀ ਅੱਗ ਲਾਈ ਓ?
ਕਿਹਨੂੰ?
ਆ ਇਹਨੂੰ ਡੱਬੀ ਨੂੰ।
ਤੇ ਮੈਂ ਤੇ ਕੁਛ ਨਹੀਂ ਕੀਤਾ।
ਆ ਇੱਧਰ ਵੇਖ, ਆ ਸੜੀ ਪਈ ਐ। ਰਾਤੀ ਤੂੰ ਅਜੇ ਲੰਗਰ ਲਾਇਆ।
ਮੈਂ ਤੇ ਨਹੀਂ ਕੁਛ ਵੀ ਕੀਤਾ ਇਹਨੂੰ।
ਤੇ ਮੈਂ ਹੁਣ ਰੋਟੀਆਂ ਕਾਹਦੇ ਨਾਲ ਲਾਵਾਂ? ਆ ਪਈ ਡੱਬੀ, ਆ ਪਈ ਤਾਰ।
ਹਾਏ ਨੀ ਭੈਣਾ, ਆ ਮਾਫੀ ਦੇ ਇਹਨੂੰ, ਮੈਂ ਤੇ ਹੱਥ ਵੀ ਨਹੀਂ ਲਾਇਆ।
ਆ ਪਿਆ ਈ ਆਟਾ ਤੇ ਜਾ ਚੁੱਲ੍ਹੇ ਅੱਗ ਬਾਲ ਤੇ ਲਾ, ਮੇਰੇ ਕੋਲ ਨਹੀਂ ਲੱਥਦੀਆਂ। ਪਤਾ ਨਹੀਂ ਤੇਰੇ ਹੱਥਾਂ ਨੂੰ ਕੀ ਸਰਾਪ ਹੋਇਆ, ਜਿਹੜੀ ਚੀਜ਼ ਨੂੰ ਹੱਥ ਲਾਉਣੀ ਲੱਗ
ਨੀ ਮੈਂ ਤੇ ਹੱਥ ਹੀ ਨਹੀਂ ਲਾਇਆ ਤੈਨੂੰ, ਮੈਂ ਆਖ ਨਹੀਂ ਮੇਰਾ ਨਾਂ ਐਵੇਂ ਲਾਈ ਜਾਂਦੀ, ਮੈਂ ਤੈਨੂੰ ਵੇਖਿਆ ਵੀ ਨਹੀਂ।
ਰੋਟੀਆਂ ਨਹੀਂ ਰਾਤੀ ਲਾਹੁੰਦੀ ਸੀ, ਜਦੋਂ ਕੁੜੀ ਖੰਡ ਵਾਲੀ ਰੋਟੀ ਮੰਗਦੀ ਸੀ, ਪਰ ਮੇਰੇ ਮੂੰਹੋਂ ਨਿਕਲ ਲੱਗਾ, ਉਦੋਂ ਤੇਰਾ ਪੂਤ ਲਾਹੁਣ ਡਿਆ ਸੀ।
ਤੇ ਨਹੀਂ ਦੱਸ ਵੀ ਇਹਨੂੰ ਅੱਗ ਲੱਗ ਜਾਣੀ ਸੀ, ਇਹਨੂੰ ਸੜ ਜਾਣਾ ਸੀ, ਮੈਂ ਇੱਕ
ਕਿਸੇ ਚੀਜ਼ ਚ ਲਾਉਣ ਦਾ ਵੱਲ ਹੈਗਾ, ਪਿੱਛੇ ਕੋਈ ਹੋਵੇ ਤੇ ਗਾਂਹ ਸਿੱਖੀ ਹੋਵੇ।
ਨਾ, ਨਾ, ਤੇਰੇ ਪਿੱਛੇ ਮੈਂ ਲੱਗੀ ਨਹੀਂ ਤੇ ਮੇਰੇ ਨਹੀਂ ਪਿੱਛੇ ਕੱਖ ਹੈਗਾ। ਜੈਲਦਾਰਾਂ ਦੀ ਮੈਂ ਧੀ ਆਂ ਤੇ ਪਿੱਛੇ ਵੱਲ ਬੜਾ ਜਾਂਦੀ ਏ ਕਦੇ।
ਜਾਣਦੀ, ਜਾਣਦੀ ਮੈਂ ਤੇਰੇ ਵੱਡੇ ਜੈਲਦਾਰਾਂ ਨੂੰ ਜਾਣਦੀ ਚੰਗੀ ਤਰ੍ਹਾਂ। ਐ ਨਾ ਮੇਰੇ ਮੂੰਹੋਂ ਹੁਣ ਕੁਛ ਕਢਾ ਦੀਂ।
ਆਵੇ ਲਾ ਲਾ ਨਹਾ ਨਹਾ ਸਿਰ ਵੱਡੀ ਚੱਜ ਵਾਲੀ ਤੇ ਸ਼ੈਂਪੂ ਦੀਆਂ ਪੁੜੀਆਂ ਇੱਥੇ ਅੜਾਈਆਂ, ਇਹ ਤਾਂ ਬਾਹਰ ਨਹੀਂ ਸੁੱਟੀਆਂ ਜਾਂਦੀਆਂ, ਦੂਰ ਆ। ਉਹ ਸੈਰ ਤੇ ਜਾਣਾ ਨਹੀਂ, ਹਿੱਲਿਆ ਤੇ ਜਾਂਦਾ ਨਹੀਂ, ਕੰਮ ਕਿਵੇਂ ਕਰ ਲੈ ਭਲਾ।
ਮੈਂ ਇੱਥੇ ਅੜਾਵਾਂ, ਮੈਂ ਇੱਥੇ ਅੜਾਵਾਂ, ਮੈਂ ਇੱਥੇ ਅੜਾਵਾਂ, ਤੂੰ ਕੀ ਲੈਣਾ?
ਵੱਡਾ ਬੜਾ ਮਾਂਜਾ।
ਗੰਦ ਪਾਇਆ ਗੋਡੇ ਗੋਡੇ। ਆਹ ਵੀ ਚੜੇਲਾਂ ਜਿਹੀਆਂ ਖੇਡਣ ਡਈਆਂ ਇਹਦੀਆਂ। ਨਾ ਕਦੇ ਕੋਈ ਮਾਂਜਾ ਲਾਉਣਾ, ਨਾ ਕਦੀ ਕੁਛ। ਪਤਾ ਨੀ ਕੀ ਕਚਰੇ ਬਚਰੇ ਸਾਰਾ ਦਿਨ ਕਰਦੀ ਰਹਿੰਦੀ।
ਹਾਏ ਹਾਏ, ਭੈੜੀਆਂ ਈ ਕੁੜੀਆਂ, ਸਾਰਾ ਖਲਾਰਾ ਪਾਈ ਨੇ। ਚੱਲ ਨਿਕਲ ਜਾਓ ਇੱਥੋਂ, ਚੱਲ ਨੀ, ਤੇ ਨਾ ਘਰੇ ਟਿਕਦੀਆਂ ਨਾ ਬਾਹਰ ਟਿਕਦੀਆਂ। ਚੁੜੇਲਾਂ ਕਿਤੇ, ਕੰਮ ਹੀ ਨਹੀਂ ਕਰਨ ਦੇਣਾ ਇਹਨਾਂ ਤੋਂ। ਫੜੋ ਆਪਣਾ ਚਕਲਾ ਜਿਹਾ।
ਇਹ ਕੀ ਕਿਹਾ ਮੈਂ ਤੁਹਾਨੂੰ? ਕੀ ਕਿਹਾ ਕੁੜੀ ਨੂੰ? ਨਹੀਂ, ਨਾ ਤੂੰ ਘਰੇ ਟਿਕਣ ਦਿੰਦੀ ਕਰਮੋ, ਨਾ ਤੂੰ ਬਾਹਰ ਟਿਕਣ ਦਿੰਦੀ। ਇਹ ਨਹੀਂ, ਨਾ ਤੂੰ ਘਰੇ ਟਿਕਣ ਦਿੰਦੀ, ਨਾ ਤੂੰ ਬਾਹਰ ਟਿਕਣ ਦਿੰਦੀ। ਤੂੰ ਕੌਣ ਹੋਵੇ ਕੁੜੀਆਂ ਮੇਰੀਆਂ ਨੂੰ ਘਰੋਂ ਵੀ ਕੱਢ? ਨਹੀਂ, ਤੂੰ ਕੌਣ ਹੋਵੇ? ਪਹਿਲਾਂ ਤੂੰ ਘਰੋਂ ਭਜਾਇਆ ਕਰਮੋ, ਹੁਣ ਤੂੰ ਬਾਹਰੋਂ ਭਜਾਇਆ, ਤੂੰ ਸੁਧਰਨਾ ਕਿ ਨਹੀਂ ਸੁਧਰਨਾ?
ਨਹੀਂ ਸੁਧਰਨਾ। ਨਹੀਂ ਤੇ ਤੂੰ ਅੰਦਰ
ਤੂੰ ਭੋਰਾ ਭਾਰ ਜਿੰਨੀ ਨਿਆਣੀ, ਜਿਹਨੂੰ ਤੂੰ ਚਪੇੜ ਮਾਰਨ ਡਈ, ਤੇ ਸ਼ਰਮ ਨਾ ਆਈ?
ਆ ਭੋਰਾ ਭਾਰ, ਪਤਾ ਕਿੱਡੀ ਤਿੱਖੀ ਹੈ।
ਮੈਂ ਤੈਨੂੰ ਤਾਂ ਸਾਰੇ ਤਿੱਖੇ ਦੇਖਦੇ ਆ।
ਚੱਲ, ਚੱਲ,
ਨਾਲੇ ਤੂੰ ਭੋਲੀ ਭਾਲੀ ਤੇ ਨਾਲੇ ਤੇਰੇ ਨਿਆਣੇ ਭੋਲੇ ਭਾਲੇ ਨੇ। ਮੈਂ ਤੈਨੂੰ ਦੱਸਾਂ, ਮੇਰੀ ਕੁੜੀ ਤੱਕ ਨਾ ਜਾਵੀਂ। ਕੌਣ ਹੈ ਤੂੰ ਮਾਰਨ ਵਾਲੀ?
ਨਹੀਂ ਤੇ ਉਹ ਕਿਉਂ ਆਉਂਦੇ ਆ? ਤੂੰ ਬਸ ਗਲੀ 'ਚ ਝਾੜੂ ਨਹੀਂ ਲਾਇਆ ਕਿ ਕੁਛ ਨਹੀਂ ਕਰਦੀ
ਤੇਰੇ ਪਿਓ ਦੀ ਨਹੀਂ, ਠੀਕ ਆ ਨਾ? ਰਹਿਣ ਦੇ, ਨਹੀਂ ਲਾਉਣਾ ਤਾਂ ਰਹਿਣ ਦੇ। ਕੁੜੀਆਂ ਮੇਰੀਆਂ ਖੇਡਣਾ ਵਾ।
ਮੇਰੇ ਪਿਓ ਦੀ ਨਾ, ਪਿਓ ਤੇਰੇ ਦੀ ਵੀ ਨਹੀਂ।
ਤੇ ਇੱਥੇ ਖੇਡਣਗੀਆਂ ਕੁੜੀਆਂ।
ਲਿਆ ਸਰਕਾਰੀ ਕਾਲਜ ਜਿੱਥੇ।
ਚੱਲ ਖੇਡੋ ਯਾਰ, ਮੈਂ ਤੈਨੂੰ ਸਰਕਾਰੀ ਕਾਲਜ ਖੇਡ, ਖੇਡ।
ਇਹ ਵੀ ਨਹੀਂ ਆਖੀ ਕਿ ਖੇਡਣ। ਜਾ, ਫੜਾ ਦੇ ਮੇਰਾ ਮਾਂਜਾ।
ਖੇਡ, ਖੇਡ ਤੂੰ।
ਫੜਾ ਦੇ ਮਾਂਜਾ।
ਖੇਡ ਤੂੰ, ਡੱਕਦੀ ਕਿਵੇਂ? ਖੇਡ, ਖੇਡ ਤੂੰ, ਖੇਡ।
ਚੱਲ, ਚੱਲ, ਖੇਡਦਾ ਨਹੀਂ ਗਾ, ਚੱਲ।
ਖੇਡ ਮਿੱਟੀ, ਖੇਡ ਤੂੰ।
ਤੂੰ ਜਾਣਨੀ ਕਿ ਨਹੀਂ ਤੂੰ ਜਾਂਦੀ?
ਤੈਨੂੰ ਮੈਂ ਦੱਸਾਂ, ਕਈ ਵਾਰ ਤੈਨੂੰ ਮੈਂ ਕਿੰਨੀ ਵਾਰ ਆਖਿਆ ਵੀ ਮੇਰੀ ਕੁੜੀਆਂ ਨੂੰ ਨਾ ਡੱਕਿਆ। ਮੇਰੀ ਜੀ ਕੁੜੀਆਂ ਜਿੱਥੇ ਮਰਜ਼ੀ ਖੇਡਣ, ਉਹਨੇ ਖੇਡਣਾ ਵਾ।
ਐਵੇਂ ਲੜੀ ਮਰੀ ਜਾਨੀ।
ਉਹ ਕੋਠੇ ਤੇ ਵੇਖਣ ਤੇ ਸ਼ਰਮੀ ਦਾ ਘਾਟਾ ਤੈਨੂੰ।
ਤੈਨੂੰ ਨਹੀਂ ਆਉਂਦਾ।
ਤੈਨੂੰ ਨਹੀਂ ਪਤਾ ਲੱਗਾ?
ਪਤਾ ਕਿੱਥੇ ਲੱਗਾ
ਤੈਨੂੰ ਮੈਂ ਕਿੰਨੀ ਵਾਰ ਆਖਿਆ ਵੀ ਨਹੀਂ ਲੜਨਾ ਚਾਹੀਦਾ, ਨਹੀਂ, ਹੌਲੀ ਨਹੀਂ ਲੜਿਆ ਜਾਂਦਾ, ਐਡਾ ਬੁਲਾਰਾ ਲਾ ਲੈਨੀ।
ਆ ਨਹੀਂ ਕਿਤੇ ਲੋਕੀ ਸਾਰੇ ਜਲੂਸ ਵੇਖਣ ਡਏ।
ਚੱਲ, ਚੱਲ ਕਰਮੋ, ਮੈਂ ਨਾ ਚਾਹ ਬਣਾਉਣੀ ਆ।
ਜਾ ਕੰਮ ਕਰ, ਮੈਂ ਝਾੜੂ ਲਾ ਕੇ
ਹਾਂ, ਤੇ ਤੂੰ ਆ ਕੇ ਪੀ ਲਈਂ, ਚੰਗਾ?
ਚੰਗਾ, ਚੰਗਾ, ਦੇ ਲਿਆ।
ਆਪਾਂ ਤਾਂ ਵੈਸੇ ਕਰਨ ਡਈਆਂ ਹਨਾ।
ਉਹ ਆਪਣੀਆਂ ਹਾਸੀਆਂ ਖੇਡਦੀਆਂ।
ਆਹੋ, ਲੋਕੀ ਵੇਖ ਕਿੱਡੀ ਛੇਤੀ ਵੇਖਣ ਡਏ ਵੀ ਲੜਦੇ ਆ। ਆਪਾਂ ਤੇ ਕਦੀ ਲੜੀਆਂ ਹੀ ਨਹੀਂ। ਆ
ਜਾ, ਜਾ ਮੇਰਾ ਪੁੱਤ, ਜਾ ਨਹਾ ਨੁਹਾ ਜਾ ਕੇ।
ਘਰੇ ਆ ਜੀਂ, ਘਰੇ ਤੇਰੇ ਨਾਲ ਮੈਂ ਕਰਨੀ ਓਦਾਂ ਗੱਲ। ਤੂੰ ਜਿਹੜੀ ਆਹੋ, ਜਿਹੜੀ ਕੁੜੀਆਂ ਦਾ ਕੀਤਾ ਨਾ।
ਚੱਲ, ਤੈਨੂੰ ਵੀ ਮੈਂ ਚੰਗੀ ਹੌਲੀ
ਚੱਲ ਆ ਜੀਂ ਚੰਗਾ, ਚਾਹ ਪੀ ਕੇ ਬਣਾਉਂਦੀ।
ਤੈਨੂੰ ਮੈਂ ਚੰਗੀ ਹੌਲੀ ਕਰੂੰ, ਮੈਂ ਵੀ ਉਦੋਂ ਵੇਖਣਾ ਕਰਕੇ ਦੱਸਦੀ।